ਅੱਜ ਤੁਹਾਨੂੰ ਉਸ ਪੰਜਾਬ ਪੁਲਿਸ ਦੀ ਬਹਾਦਰ ਟੀਮ ਨਾਲ ਮਿਲਾਨ ਜਾ ਰਹੇ ਹਾਂ ਜਿਸ ਨੇ ਆਪਣੀ ਜਾਨ ਤੇ ਖੇਡਦਿਆਂ ਹੋਇਆ ਇੱਕ ਪਰਿਵਾਰ ਦੀ ਜਿਹੜੀ ਜਾਨ ਬਚਾਈ। ਸਾਡੇ ਨਾਲ ਉਹ ਟੀਮ ਮੌਜੂਦ ਹੈ ਪੀਸੀਆਰ ਦੀ, ਗੱਲਬਾਤ ਕਰਦੇ ਹਾਂ, ਕਿਉਂਕਿ ਕੱਲ ਇੱਕ ਸਰਹੰਦ ਨਹਿਰ Bathinda 'ਚ ਜਿਹੜੀ ਹੋਂਡਾ ਇਮੇਜ ਕਾਰ ਜਿਹੜੀ ਡੁੱਬ ਜਾਂਦੀ ਹੈ ਪਰਿਵਾਰ ਸਮੇਤ, ਇਸ ਟੀਮ ਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਨੂੰ ਜਿਹੜਾ ਬਚਾਇਆ। ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਤੁਹਾਨੂੰ Dainik Savera ਦੀ ਟੀਮ ਵੱਲੋਂ ਅਸੀਂ ਸਲੂਟ ਕਰਦੇ ਹਾਂ, ਜੋ ਆਪਣੀ ਜਾਨ ਤੇ ਖੇਡ ਕੇ ਤੁਸੀਂ ਉਸ ਪਰਿਵਾਰ ਨੂੰ ਬਚਾਇਆ। ਕੀ ਕਹਿਣਾ ਚਾਹੋਗੇ?
Thank you sir. ਬਸ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਸਨਮਾਨਿਤ ਕੀਤਾ ਇਸ ਕੰਮ 'ਚ। ਅਸੀਂ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜੋ ਸਾਨੂੰ ਡੀਜੀਪੀ ਡਿਸਕ ਤੇ ਪੱਚੀ ਹਜ਼ਾਰ ਰੁਪਏ ਅਵਾਰਡ ਦਿੱਤਾ ਹੈ। ਤੇ ਇਹਦੇ ਵਿੱਚ ਸਾਡੀ ਸਾਰੀ ਟੀਮ ਨੇ ਅ, ਰਲ ਕੇ ਨਹਿਰ ਦੇ ਵਿੱਚੋਂ ਬੱਚੇ ਵੀ ਕੱਢੇ ਹੈ ਤੇ ਲੇਡੀਜ਼ ਕੱਢੀਆਂ ਤੇ ਸਾਡੇ ਨਾਲ ਪਬਲਿਕ ਦੀ ਜੋ ਵੀ ਜਿੰਨੇ ਵੀ ਸੀਗੇ, ਪਬਲਿਕ ਨੇ ਵੀ ਸਾਡੇ ਨਾਲ ਸਹਾਇਤਾ ਕੀਤੀ ਹੈ।
ਬਾਈ ਜੀ, ਜੇ ਗੱਲ ਕਰੀਏ ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਟਾਈਮ ਜਦੋਂ ਕਾਰ ਨਹਿਰ 'ਚ ਡਿੱਗਦੀ ਹੈ, ਤੁਸੀਂ ਮੌਕੇ ਤੇ ਪਹੁੰਚਦੇ ਹੋ, ਕਿਵੇਂ ਸੋਚਿਆ ਵੀ ਅਸੀਂ ਨਹਿਰ 'ਚ ਵੜ ਕੇ ਬੱਚਿਆਂ ਨੂੰ ਬਚਾਈਏ, ਪਰਿਵਾਰ ਨੂੰ ਬਚਾਈਏ?
ਜਦੋਂ ਅਸੀਂ ਉੱਥੇ ਮੌਕੇ ਤੇ ਪਹੁੰਚੇ, ਇਹ ਜਸਵਿੰਦਰ ਆਪਣਾ ਸੌਰੀ ਜਸਵੰਤ ਸਿੰਘ ਤੇ ਨਰਿੰਦਰ ਸਰ, ਇਹਨਾਂ ਨੇ ਦੋਨਾਂ ਨੇ ਮੌਕੇ ਤੇ ਆ ਕੇ, ਇਹ ਦੋਨੇ ਤੈਰਨ ਜਾਣਦੇ ਸੀ, ਇੱਕ ਘੱਟ ਜਾਣਦਾ ਸੀ, ਇਹਨਾਂ ਨੇ ਮੌਕੇ ਤੇ ਛਾਲ ਮਾਰੀ। ਇਹ ਕੁੜੀ ਨਾਲ ਹੈਲਪ ਕਰਕੇ ਅਸੀਂ, ਸਾਡੇ ਕੋਲੇ ਰੱਸਾ ਸੀ, ਅਸੀਂ ਨਹਿਰ 'ਚ ਰੱਸਾ ਸਿੱਟਤਾ। ਰੱਸਾ ਸਿੱਟਣ ਨਾਲ ਅਸੀਂ ਮਤਲਬ ਦੋਨਾਂ ਪਾਸੇ ਪਹਿਲੀ ਸਾਈਡ ਜਾ ਕੇ ਬੰਨਤਾ ਤੇ ਉਦੋਂ ਬਾਅਦ ਵਿੱਚ ਪਬਲਿਕ ਆਈ ਗਈ, ਪਬਲਿਕ ਆਈ ਗਈ ਤੇ ਸਾਡੇ ਨਾਲ ਉਹਨਾਂ ਨੇ ਸਹਾਇਤਾ ਨਾਲ ਸਾਨੂੰ ਜਿੰਨੇ ਵੀ ਸੀਗੇ ਅਸੀਂ ਬੱਚੇ ਸਾਰੇ ਤੇ ਲੇਡੀਜ਼ ਸਾਰੇ ਬਾਹਰ ਕੱਢ ਲਏ।
ਬਿਲਕੁਲ ਜੀ ਬਿਲਕੁਲ, ਏਸੀ ਪੰਜਾਬ ਪੁਲਿਸ ਦੇ ਉਹ ਬਹਾਦਰ ਨੌਜਵਾਨ ਜਿਨ੍ਹਾਂ ਨੇ ਇੱਕ ਪਰਿਵਾਰ ਦੀ ਜਿਹੜੀ ਜਾਨ ਬਚਾਈ। ਤੇ ਸਾਡੇ ਨਾਲ ਟੀਮ ਦੇ ਹੋਰ ਵੀ ਇਹਨਾਂ ਦੇ ਮੈਂਬਰ ਮੌਜੂਦ ਹੈ, ਗੱਲਬਾਤ ਕਰਦੇ ਆਂ। ਬਾਈ ਜੀ, Dainik Savera ਦੀ ਟੀਮ ਵੱਲੋਂ ਤੁਹਾਨੂੰ ਸਲੂਟ ਹੈ, ਤੁਸੀਂ ਇੱਕ ਪਰਿਵਾਰ ਦੀ ਜਾਨ ਬਚਾਈ ਹੈ ਆਪਣੀ ਜਾਨ ਤੇ ਖੇਡ ਕੇ, ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ Dainik Savera ਨੂੰ ਬਹੁਤ ਬਹੁਤ ਧੰਨਵਾਦ। ਤੇ ਯਾਨੀ ਕਿ ਉਸ ਟਾਈਮ ਤੇ ਸਾਨੂੰ ਮੌਕੇ ਤੇ ਹੀ ਨਹੀਂ ਪਤਾ ਲੱਗਿਆ ਮੈਂ ਕੀ ਕਰ ਲਿਆ। ਸਾਨੂੰ ਜਿਵੇਂ ਪਤਾ ਲੱਗਿਆ ਕਿ ਅਹ, ਕਾਰ ਡਿੱਗੀ ਤੇ ਬੱਚੇ ਹੈ, ਅਸੀਂ ਅੰਧਾ ਧੁੰਦ ਜਾ ਕੇ ਉੱਥੇ ਛਾਲ ਮਾਰੀ।
ਕਿਸ ਤਰ੍ਹਾਂ ਦਾ ਮਾਹੌਲ ਸੀਗਾ ਉਸ ਟਾਈਮ? ਦੇਖੋ, ਤੁਸੀਂ ਮੌਕੇ ਤੇ ਸੀਗੇ, ਚੀਂਗ ਚਿੰਘਾੜਾ ਵੀ ਪੈ ਜਾਂਦਾ, ਬੱਚੇ ਮੌਜੂਦ ਸੀਗੇ, ਲੋਕਾਂ ਲੋਕ ਵੀ ਉੱਥੇ ਪਹੁੰਚੇ, ਕਿਵੇਂ ਸੋਚਿਆ ਵੀ ਅਸੀਂ ਨਹਿਰ 'ਚ ਜਾ ਕੇ ਉਹਨਾਂ ਦੀ ਜਾਨ ਬਚਾਈਏ?
ਅਸੀਂ ਨਾ ਤਾਂ ਲੋਕਾਂ ਵੱਲ ਦੇਖਿਆ ਨਾ ਕਿਸੇ ਦਾ, ਮੈਨੂੰ ਸਿਰਫ ਇਹ ਦੇਖਿਆ ਇਹਦੇ ਗੱਡੀ ਦੇ ਵਿੱਚ ਜਿੰਨੀ ਜਾਨ ਉਹ ਬਚਾਈ ਜਾਣ। ਅਸੀਂ ਸਭ ਤੋਂ ਪਹਿਲੇ ਕੋਸ਼ਿਸ਼ ਕੀਤੀ ਛਾਲ ਮਾਰ ਕੇ ਗੱਡੀ ਦੇ ਸ਼ੀਸ਼ਾ ਭੰਨ ਕੇ ਪਰ ਬੱਚੇ ਕੱਢੇ। ਸਾਡੇ ਨਾਲ ਆਪ ਜਸਵੰਤ ਸਿੰਘ ਹੈ, ਇਹ ਵੀ ਛਾਲ ਮਾਰ ਗਿਆ, ਪਰ ਇਹ ਇਹਨੂੰ ਮੈਂ ਅਸੀਂ ਪਿੱਛੇ ਕਹਿੰਦਾ ਮੈਂ ਕਿਹਾ ਤੁਸੀਂ ਬੱਚੇ ਫੜ ਫੜਾਈ ਜਾਓ, ਇਹ ਦੋਨੋਂ ਹੀ ਬਾਹਰ ਖੜੇ ਖਿੱਚੀ ਗਏ।
ਬਾਈ ਜੀ, ਜੇ ਗੱਲ ਕਰੀਏ, ਅਸੀਂ ਲਗਾਤਾਰ ਤੁਹਾਨੂੰ ਦੇਖ ਰਹੇ ਹਾਂ, ਜ਼ਿਆਦਾਤਰ ਤੁਹਾਡੀ ਜਿਹੜੀ ਡਿਊਟੀ ਹੈ ਪੀਸੀਆਰ ਦੀ ਨਹਿਰ ਤੇ ਹੁੰਦੀ ਹੈ। ਮੌਕੇ ਤੇ ਹੀ ਤੁਸੀਂ ਮਤਲਬ ਕਿ ਉੱਥੇ ਮੌਜੂਦ ਸੀ ਕਿ ਤੁਹਾਨੂੰ ਕਾਲ ਆਈ ਸੀ?
ਅਹ ਮੈਨੂੰ ਆ ਕੇ ਕਾਲ ਬਾਅਦ ਚ ਆਈ, ਪਹਿਲਾਂ ਮੈਨੂੰ ਕਿਸੇ ਬੰਦੇ ਨੇ, ਰਾਹਗੀਰ ਨੇ ਆ ਕੇ ਦੱਸਿਆ ਮੋਟਰਸਾਈਕਲ ਉੱਥੇ ਕਾਰ ਡਿੱਗ ਪਈ। ਜਦੋਂ ਇੰਨੀ ਗੱਲ ਕਹੀ, ਅਸੀਂ ਤਿਆਰ ਹੀ ਖੜੇ ਸੀ ਅਹ ਮਤਲਬ ਗਸ਼ਤ ਤੇ ਜਾਣ ਵਾਸਤੇ ਤੇ ਡਿਊਟੀ ਚੇਂਜ ਕਰੀ ਜਾਂਦੇ ਤੇ ਨਾਲ ਦਾ ਇੱਕ ਆਪਦੀ ਗੱਡੀ ਭਜਾ ਲਈ ਤੇ ਉੱਥੇ ਜਾ ਕੇ ਪਹੁੰਚੇ। ਗੱਡੀ ਤੁਰੀ ਜਾਂਦੀ ਨੂੰ ਅਸੀਂ ਆਪਦੀ ਕਮੀਜ਼ ਲਾਤੀ, ਬੈਲਟ ਲਾਤੀ ਤੇ ਮੈਂ ਛਾਲ ਮਾਰੀ।
ਤੁਹਾਨੂੰ ਤਾਂ ਤੈਰਨਾ ਆਉਂਦਾ ਸੀ, ਜਸਵੰਤ ਬਾਈ ਨੂੰ ਤੈਰਨਾ ਵੀ ਨਹੀਂ ਆਉਂਦਾ ਸੀ, ਇਹਨੇ ਵੀ ਤੁਹਾਡੇ ਮਗਰ ਛਾਲ ਮਾਰਤੀ। ਕਿਵੇਂ ਦੇਖਦੇ ਹੋ ਇਹਨਾਂ ਦੀ ਇਸ ਬਹਾਦਰੀ ਨੂੰ?
ਇਹਨੇ ਬਹੁਤ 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 ਵਧੀਆ ਕੰਮ ਕੀਤਾ, ਕਿਉਂ ਇਹਨਾਂ ਨੇ ਇਹ ਨਹੀਂ ਦੇਖੇ ਤੇ ਇਹਦੇ ਦਿਮਾਗ 'ਚ ਇੱਕੋ ਹੀ ਗੱਲ ਆਈ ਕਿ ਜਿਵੇਂ ਮੇਰੇ ਬੱਚੇ ਉਵੇਂ ਮਤਲਬ ਅਹ ਮਤਲਬ ਦੂਜੇ ਬੱਚੇ ਆਪਦੇ ਬੱਚੇ।
ਅੱਜ ਐਸਐਸਪੀ Bathinda ਨੇ ਤੁਹਾਨੂੰ ਸਨਮਾਨਿਤ ਵੀ ਕੀਤਾ ਹੈ, ਪੱਚੀ ਪੱਚੀ ਹਜ਼ਾਰ ਦਾ ਇਨਾਮ ਵੀ ਦਿੱਤਾ ਹੈ। ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਜੀਪੀ ਸਾਹਿਬ ਨੇ ਸਾਰਿਆਂ ਨੇ ਮੈਨੂੰ ਮਤਲਬ ਸਨਮਾਨਿਤ ਕਰਦੇ ਰਹੇ, ਡੀਜੀਪੀ ਡਿਸਕ ਵੀ ਮਿਲੀ ਹੈ, ਸਭ ਨੇ ਸਨਮਾਨਿਤ ਕੀਤਾ ਤੇ ਬਹੁਤ ਖੁਸ਼ੀ ਹੋ ਰਹੀ ਹੈ, ਆਪਣੇ ਆਪ ਨੂੰ ਮਾਣ ਹੋ ਰਿਹਾ ਕਿ ਮੈਂ ਸਾਡੇ ਐਸੇ ਅਫਸਰ ਵੀ ਸਾਨੂੰ ਮਾਨ ਦੇ ਸਕ- ਸਨਮਾਨ ਦੇ ਸਕਦੇ।
ਬਿਲਕੁਲ ਜੀ ਬਿਲਕੁਲ, ਏਸੀ ਪੀਸੀਆਰ ਦੇ ਉਹ ਮੁਲਾਜ਼ਮ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਅਤੇ ਕੱਲ ਤੋਂ ਜਿਹੜੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਹੈ ਬਾਈ ਜਸਵੰਤ ਸਿੰਘ, ਜੋ ਪੰਜਾਬ ਪੁਲਿਸ 'ਚ ਬਤੌਰ ਹੌਲਦਾਰ ਡਿਊਟੀ ਨਿਭਾ ਰਹੇ ਆ। ਗੱਲਬਾਤ ਕਰਦੇ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ ਸੀ, ਫਿਰ ਵੀ ਇਹਨਾਂ ਨੇ ਨਹਿਰ 'ਚ ਛਾਲ ਮਾਰੀ ਅਤੇ ਪੂਰੇ ਪਰਿਵਾਰ ਦੀ ਜਿਹੜੀ ਜਾਨ ਬਚਾਈ। ਸਾਡੇ ਨਾਲ ਹੌਲਦਾਰ ਜਸਵੰਤ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, Dainik Savera ਦੀ ਟੀਮ ਵੱਲੋਂ ਤੁਹਾਨੂੰ ਸਲੂਟ ਹੈ, ਆਪਣੀ ਜਾਨ ਤੇ ਖੇਡ ਕੇ ਤੁਸੀਂ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ, ਕੀ ਕਹਿਣਾ ਚਾਹੋਗੇ?
Thank you sir. ਸਭ ਤੋਂ ਪਹਿਲਾਂ ਤਾਂ ਸਰ ਕੰਡੀਸ਼ਨ ਹੀ ਇੰਨੀ ਅਹ, ਬਹੁਤ ਉਹ ਸੀਗੀ ਸਰ ਵੀ ਕੋਈ ਸਾਨੂੰ ਕੁਝ ਨਹੀਂ ਸਮਝ ਲੱਗਿਆ ਸਰ ਉੱਥੇ ਵੀ ਅਸੀਂ ਕੀ ਕਰ ਰਹੇ ਹਾਂ ਸਰ। ਅਸੀਂ ਫ- ਫਟਾਫਟ ਆਪਣੇ ਸ਼ੂਜ਼ ਲਾਏ, ਛਾਲਾਂ ਮਾਰਤੀਆਂ ਪਾਣੀ ਵਿੱਚ। ਦਿਖ ਨਹੀਂ ਰਿਹਾ ਕੋਈ ਸਰ ਸਾਨੂੰ ਵੀ ਬੱਚੇ ਦਿਖ ਰਹੇ ਸਰ। ਸਰ ਸਾਡੀ ਗੱਡੀ 'ਚ ਹੀ ਪਏ ਹੁੰਦੇ ਆ ਰੱਸਾ ਵਗੈਰਾ ਸਾਡੀ ਗੱਡੀ 'ਚ। ਜਦੋਂ ਅਸੀਂ ਛਾਲ ਮਾਰਤੀ, ਕਿਸੇ ਮਤਲਬ ਇੰ- ਇੰਚਾਰਜ ਸਾਹਿਬ ਨੇ ਸਾਡੇ, ਰਜਿੰਦਰ ਸਰ ਨੇ ਗੱਡ- ਸਾਨੂੰ ਰੱਸਾ ਪਹੁੰਚਾਇਆ। ਰੱਸਾ ਫਿਰ ਅਸੀਂ ਗਾਂਹ ਜਿਹੜੇ ਅੱਗੇ ਮੁੰਡੇ ਬੈਠੇ ਸੀ, ਇੰਚਾਰਜ ਸਾਹਿਬ ਖੜੇ ਸੀ, ਉਹਨਾਂ ਨੂੰ ਫੜਾਇਆ ਜੀ। ਜਿਹੜੇ ਪਬਲਿਕ ਦੇ ਦੋ ਤਿੰਨ ਮੁੰਡੇ ਸੀਗੇ ਸਾਡੇ ਨਾਲ।
ਅੱਛਾ, ਕਈ ਚੀਜ਼ਾਂ ਮਤਲਬ ਕਿ ਪੀਸੀਆਰ ਗੱਡੀ 'ਚ ਮੌਜੂਦ ਹੁੰਦੀਆਂ।
ਹਾਂਜੀ ਹਾਂਜੀ ਸਰ, ਸਾਡੇ ਕੋਲ ਫਾਇਰ ਦਾ ਸਮਾਨ ਹੁੰਦਾ ਸਰ, ਆਪਣੇ ਰ- ਰੱਸਾ ਹੁੰਦਾ ਸਰ, ਹੋਰ ਫਸਟ ਏਡ ਹੁੰਦੀ ਸਰ, ਤਕਰੀਬਨ ਕਾਫੀ ਸਮਾਨ ਹੁੰਦਾ ਸਾਡੀ ਗੱਡੀ ਦੇ ਵਿੱਚ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਪਰਿਵਾਰ ਦੀ ਜਾਨ ਬਚਾ ਕੇ?
ਸਰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ, ਬਹੁਤ ਜ਼ਿਆਦਾ।
ਤੇ ਅੱਜ ਐਸਐਸਪੀ Bathinda ਨੇ ਤੁਹਾਨੂੰ ਸਨਮਾਨਿਤ ਵੀ ਕੀਤਾ ਹੈ, ਪੱਚੀ ਪੱਚੀ ਹਜ਼ਾਰ ਦਾ ਇਨਾਮ ਵੀ ਦਿੱਤਾ ਹੈ, ਡੀਜੀਪੀ ਡਿਸਕ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ। ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਰ ਬਹੁਤ ਖੁਸ਼ੀ ਹੋ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਮੌਕੇ ਹਰ ਆਪਣੇ ਅ, ਅ, ਮੌਕੇ ਤੇ ਸਾਨੂੰ ਮੌਕੇ ਮੌਕੇ ਤੇ ਸਾਨੂੰ ਆਪਣਾ ਸਨਮਾਨਿਤ ਕਰਦੇ ਰਹਿੰਦੇ ਨੇ ਸਰ, ਚੰਗੇ ਕੰਮਾਂ ਵਾਸਤੇ।
ਅੱਛਾ ਜਸਵੰਤ ਜੀ, ਲਾਸਟ ਤੇ ਇੱਕ ਸਵਾਲ ਹੈ ਤੁਹਾਨੂੰ। ਅਹ ਪਰਿਵਾਰ ਦੇਖੋ ਓਵਰਲੋਡ ਗੱਡੀ ਸੀਗੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੇ ਪਰਿਵਾਰਾਂ ਨੂੰ ਜੋ ਗੱਡੀ 'ਚ ਜਿੰਨੀਆਂ ਸੀਟਡ ਹੁੰਦੀਆਂ ਓਨੇ ਹੀ ਬੈਠਣੇ ਚਾਹੀਦੇ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ ਅਸੀਂ ਅਹ, ਅਸੀਂ ਉੱਦਾਂ ਵੀ ਕਹਿੰਦੇ ਰਹਿੰਦੇ ਹਾਂ ਸਰ ਵੀ ਸਵਾਰੀ ਜਿੰਨੀਆਂ ਕੰਪਨੀ ਵੱਲੋਂ ਸੀਟਡ ਆ ਉਨੀ ਅਲਾਊਡ ਹੈਗੀਆਂ, ਉਨੀ ਬੈਠਣੇ ਚਾਹੀਦੇ ਸਰ। ਹਾਂਜੀ ਸਰ।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਬਹਾਦਰ ਨੌਜਵਾਨ ਜਸਵੰਤ ਸਿੰਘ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ। ਸਾਡੇ ਨਾਲ ਉਹ ਬਹਾਦਰ ਲੇਡੀਜ਼ ਹੈੱਡ ਕਾਂਸਟੇਬਲ ਵੀ ਮੌਜੂਦ ਹੈ, ਗੱਲਬਾਤ ਕਰਦੇ ਆਂ ਜਿਨ੍ਹਾਂ ਨੇ ਪੀਸੀਆਰ ਦਾ ਪੂਰਾ ਸਾਥ ਦਿੱਤਾ ਉਸ ਟਾਈਮ। ਮੈਮ, ਪਹਿਲਾਂ ਤਾਂ ਤੁਹਾਨੂੰ ਸਲੂਟ ਹੈ Dainik Savera ਦੀ ਟੀਮ ਵੱਲੋਂ, ਤੁਸੀਂ ਵੀ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਾਨ ਬਚਾਈ, ਤੁਸੀਂ ਇਸ ਟੀਮ ਦਾ ਹਿੱਸਾ ਹੋ, ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਪਬਲਿਕ ਆਪਣਾ ਥੋੜਾ ਇੱਕ ਤਾਂ ਡਰਾਈਵਿੰਗ ਟਾਈਮ ਮਤਲਬ ਜਿੰਨੀਆਂ ਸਵਾਰੀਆਂ ਹੈਗੀਆਂ ਉਨੇ ਬੈਠਣ, ਉਹ ਜ਼ਿਆਦਾ ਰਸ਼ ਹੋਣ ਕਰਕੇ, ਬੱਚੇ ਛੋਟੇ ਹੋਣ ਕਰਕੇ ਮਤਲਬ ਪ੍ਰੋਬਲਮ ਤਾਂ ਆਈ, ਬਟ ਅਸੀਂ ਸੇਫਲੀ ਨਿਕਾਲ ਲਿਆ ਉਹਨਾਂ ਨੂੰ ਬਾਹਰ। ਪਰ ਤੰਗ ਤਾਂ ਬਹੁਤ ਹੋਏ ਨਾ, ਉਹ ਵੀ ਚੀਕ ਰਹੇ ਸੀਗੇ ਕਾਫੀ, ਘਬਰਾਹਟ ਵੀ ਹੋ ਰਹੀ ਸੀ ਸਾਨੂੰ, ਸਾਨੂੰ ਸਮਝ ਨਹੀਂ ਲੱਗ ਰਹੀ ਸੀ ਵੀ ਕੀ ਕਰੀਏ, ਬਸ ਆਪਣਾ ਟੀਮ ਵਰਕ ਹੀ ਕਰੀ ਗਏ ਬਸ ਆਪਣਾ। ਹਾਂਜੀ।
ਅੱਛਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਇੱਕ ਪਰਿਵਾਰ ਦੀ ਜਾਨ ਬਚਾ ਕੇ?
ਖੁਸ਼ੀ ਤਾਂ ਬਹੁਤ ਜ਼ਿਆਦਾ ਜੀ, ਵੀ ਛੋਟਾ ਬੱਚਾ ਤਾਂ ਚਲੋ ਆਏ ਨੂੰ ਡੇਢ ਸਾਲ ਹੋਇਆ ਸੀ ਨਾ ਦੁਨੀਆ ਤੇ ਵੀ, ਮਤਲਬ ਇਮੋਸ਼ਨਲੀ ਅਸੀਂ ਸਾਈਡ ਤੇ ਰੋਣ ਵੀ ਲੱਗ ਗਏ ਵੀ ਇੰਨਾ ਛੋਟਾ ਬੱਚਾ ਵੀ ਅੱਗੇ ਚਲਾ ਜਾਂਦਾ ਹਨਾ, ਉਹ ਤਾਂ ਬਚਣਾ ਹੀ ਨਹੀਂ ਸੀਗਾ।
ਤੁਸੀਂ ਤਾਂ ਨਹੀਂ ਤੈਰਨਾ ਜਾਣਦੇ?
ਨਹੀਂ ਨਹੀਂ ਜੀ, ਨਹੀਂ, ਮਤਲਬ ਮੈਂ ਉੱਪਰ ਹੀ ਵਾਇਰਲੈਸ ਵਗੈਰਾ ਐਂਬੂਲੈਂਸ ਬੁਲਾਈ ਹੈ, ਬਾਹਰ ਹੀ ਸਪੋਰਟ ਕਰ ਰਹੀ ਸੀਗੀ ਇਹਨਾਂ ਨੂੰ, ਸੰਭਾਲ ਰਹੀ ਸੀ ਜਦੋਂ ਬਾਹਰ ਕੱਢਦੇ ਸੀਗੇ। ਹਾਂਜੀ, ਲੇਡੀ ਸੀ ਜ਼ਿਆਦਾ।
ਅੱਜ ਐਸਐਸਪੀ Bathinda ਨੇ ਤੁਹਾਨੂੰ ਸਨਮਾਨਿਤ ਵੀ ਕੀਤਾ ਹੈ, ਡੀਜੀਪੀ ਡਿਸਕ ਨਾਲ ਸਨਮਾਨਿਤ ਕੀਤਾ ਹੈ, ਪੱਚੀ ਪੱਚੀ ਹਜ਼ਾਰ ਰੁਪਇਆ ਕੈਸ਼ ਅਵਾਰਡ ਵੀ ਦਿੱਤਾ ਹੈ। ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਜ਼ਿਆਦਾ ਜੀ, ਸੀਨੀਅਰ ਆਫੀਸਰਸ ਦਾ ਹੱਥ ਹੈ ਸਾਡੇ ਸਿਰ ਤੇ, ਤਾਂ ਅਸੀਂ ਫੇਰ ਹੀ ਕੰਮ ਕਰਦੇ ਹਾਂ ਜੀ ਇੰਨਾ ਵਧੀਆ। ਬਹੁਤ ਖੁਸ਼ੀ ਹੋਈ ਹੈ, ਡੀਜੀਪੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਐਸਐਸਪੀ ਸਾਹਿਬ ਦਾ ਵੀ।
ਅੱਛਾ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ ਹੁਣ?
ਬਹੁਤ ਠੀਕ ਹੈ ਜੀ, ਹਾਂਜੀ ਠੀਕ ਹੈ ਉਹ ਤਾਂ, ਹਾਂਜੀ।
ਠੀਕ ਹੈ, ਠੀਕ ਨਹੀਂ।
ਸਾਰਾ ਪਰਿਵਾਰ
ਘੰਟੇ ਬਾਅਦ ਹੀ ਛੁੱਟੀ ਦਿੱਤੀ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ ਬਾਈ ਜੀ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ?
ਅੱਜ ਤੋਂ
ਇੱਕ ਘੰਟੇ ਬਾਅਦ ਉਹਨਾਂ ਨੂੰ ਮਤਲਬ ਹਸਪੀਟਲ 'ਚ ਛੁੱਟੀ ਦੇ ਦਿੱਤੀ ਸੀ, ਸਾਰੇ ਠੀਕ ਹੈ। ਬਸ ਇੱਕ ਬੱਚੇ ਦੇ ਪੇਟ 'ਚ ਪਾਣੀ ਭਰ ਗਿਆ ਸੀ ਤੇ ਉਹ ਡਾਕਟਰਾਂ ਨੇ ਮਤਲਬ ਦੀ ਸਹਾਇਤਾ ਨਾਲ ਉਹ ਕੱਢਤਾ। ਜਿਹੜਾ ਛੋਟਾ ਬੱਚਾ ਸੀ, ਉਹ ਸਾਰੇ ਠੀਕ ਸੀਗੇ, ਹੋਰ ਕਿਸੇ ਨੂੰ ਕੁਝ ਨਹੀਂ ਹੋਇਆ।
ਅੱਜ ਹਸਪਤਾਲ ਤੋਂ ਛੁੱਟੀ ਮਿਲ ਅੱਜ ਹਸਪਤਾਲ ਤੋਂ ਛੁੱਟੀ ਮਿਲ ਜਾਣੀ, ਮੈਂ ਪਤਾ ਕੀਤਾ ਸੀ।
ਹਸਪਤਾਲ 'ਚ।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਬਹਾਦਰ ਪੰਜਾਬ ਪੁਲਿਸ ਦੀ ਟੀਮ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਇੱਕ ਪਰਿਵਾਰ ਦੀ ਜਿਹੜੀ ਜਾਨ ਬਚਾਈ। ਅਸੀਂ ਵੀ Dainik Savera ਦੀ ਟੀਮ ਵੱਲੋਂ ਇਸ ਬਹਾਦਰ ਟੀਮ ਨੂੰ ਸਲੂਟ ਕਰਦੇ ਹਾਂ। ਕੈਮਰਾਮੈਨ ਸੁਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, Bathinda.